ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਭਾਈ Amritpal ਖਾਲਸਾ ਤੇ ਭਾਈ Amritpal ਖਾਲਸਾ ਜੀ ਦੇ ਸਮਰਥਕ ਤੇ ਉਹਨਾਂ ਦੇ ਸਾਥੀਆਂ ਨੂੰ ਲੱਗਾ ਵੱਡਾ ਝਟਕਾ। ਜੇਕਰ ਗੱਲ ਕਰੀਏ ਤਾਂ ਭਾਈ Amritpal ਖਾਲਸਾ ਜੀ ਨੂੰ ਜਿਹੜੀ ਹੈ ਤਰਨਤਾਰਨ ਜਿਮਨੀ ਚੋਣ ਜਿੱਤਣੀ ਮੁੱਛ ਦਾ ਸਵਾਲ ਹੋ ਗਈ ਹੈ। ਜੇਕਰ ਗੱਲ ਕਰੀਏ ਜਿੱਥੇ ਖਡੂਰ ਸਾਹਿਬ ਤੋਂ ਵੱਡੀ ਜਿੱਤ ਪ੍ਰਾਪਤ ਕੀਤੀ ਐਜ਼ ਏ ਆਜ਼ਾਦ ਜਿਹੜੇ ਨੇ ਭਾਈ Amritpal ਖਾਲਸਾ ਜੀ, ਲੇਕਿਨ ਹੁਣ ਤਾਂ ਉਹਨਾਂ ਨੇ ਆਪਣੀ ਪਾਰਟੀ ਜਿਹੜੀ ਹੈ ਐਲਾਨ ਕਰ ਦਿੱਤੀ ਹੈ ਅਕਾਲੀ ਦਲ ਵਾਰਿਸ ਪੰਜਾਬ ਦੇ, ਤੇ ਉਹ ਹੁਣ ਆਪ ਉਹਦੇ ਜਿਹੜੇ ਨੇ ਅਹੁਦੇਦਾਰ ਨੇ। ਤੇ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਭਾਈ Amritpal ਖਾਲਸਾ ਜੀ ਤਰਨਤਾਰਨ ਜਿਮਨੀ ਚੋਣ ਜਿਹੜਾ ਹੈ ਜਿੱਤਣਾ ਚਾਹੁੰਦੇ ਨੇ, ਕਿਉਂਕਿ ਇੱਕ ਤਾਂ ਉੱਥੋਂ ਦੇ ਲੋਕ ਪੰਥ ਦੇ ਨਾਲ ਜੁੜੇ ਹੋਏ ਨੇ, ਦੂਸਰੇ ਪਾਸੇ ਸਿੱਖ ਭਾਈਚਾਰੇ ਦੇ ਲੋਕ ਨੇ ਤੇ ਕਾਫੀ ਵੱਡਾ ਹੁੰਗਾਰਾ ਵੀ ਮਿਲਦਾ ਹੈ ਭਾਈ Amritpal ਖਾਲਸਾ ਜੀ ਨੂੰ। ਲੇਕਿਨ ਗੱਲ ਕਰਦੇ ਹਾਂ ਕਿ ਭਾਈ Amritpal ਖਾਲਸਾ ਜੀ ਨੇ ਜਿੱਥੇ ਬੀਬੀ ਪਰਮਜੀਤ ਖਾਲੜਾ ਜੀ ਨੂੰ ਉਤਾਰਿਆ ਸੀ, ਕਿਉਂਕਿ ਬੀਬੀ Amritpal ਜਿਹੜੇ ਸੌਰੀ ਬੀਬੀ ਪਰਮਜੀਤ ਖਾਲੜਾ ਸੀਗੇ ਉਹ ਅਨੰਦਪੁਰ ਤੋਂ ਵੀ ਇੱਕ ਵਾਰ ਚੋਣ ਲੜ ਚੁੱਕੇ ਨੇ, ਚਾਹੇ ਉਹ ਦੂਸਰੇ ਸਥਾਨ ਤੇ ਰਹੇ ਨੇ, ਲੇਕਿਨ ਬੀਬੀ ਪਰਮਜੀਤ ਖਾਲੜਾ ਜੀ ਨੇ ਤਰਨਤਾਰਨ ਜਿਮਨੀ ਚੋਣ ਲੜਨ ਤੋਂ ਮਨਾ ਕਰ ਦਿੱਤਾ ਹੈ। ਲੇਕਿਨ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿਮਨੀ ਚੋਣ ਲਈ ਕਿਸ ਨੂੰ ਖੜਾ ਕੀਤਾ ਜਾਵੇ। ਜੇਕਰ ਭਾਈ Amritpal ਖਾਲਸਾ ਜੀ ਆਪਣੇ ਪਿਤਾ ਤਰਸੇਮ ਸਿੰਘ ਖਾਲਸਾ ਜੀ ਨੂੰ ਉਤਾਰਦੇ ਨੇ ਤਾਂ ਦੂਸਰੇ ਪਾਸੇ ਇਹ ਲੋਕਾਂ ਨੇ ਕਹਿਣਾ ਕਿ ਇਹ ਉਹੀ ਕੰਮ ਕਰਦੇ ਨਜ਼ਰ ਆਏ ਜਿਹੜੇ ਕੰਮ ਕੀਤੇ ਬੀਜੇਪੀ ਨੇ, ਜਿਹੜਾ ਕੰਮ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ, ਕਾਂਗਰਸ ਨੇ, ਕਿਉਂਕਿ ਭਾਈ Amritpal ਖਾਲਸਾ ਜੀ ਆਪ ਇਸ ਪਾਰਟੀ ਦੇ ਮੋਢੀ ਨੇ ਤੇ ਜੇਕਰ ਭਾਈ Amritpal ਖਾਲਸਾ ਜੀ ਆਪਣੇ ਪਿਤਾ ਜੀ ਨੂੰ ਉਤਾਰਦੇ ਨੇ ਤਾਂ ਕਿਤੇ ਨਾ ਕਿਤੇ ਲੋਕਾਂ ਦੇ ਅੰਦਰ ਹੋਰ ਵੀ ਗੱਲਾਂ ਆ ਸਕਦੀਆਂ ਨੇ। ਲੇਕਿਨ ਜੇਕਰ ਗੱਲ ਕਰੀਏ ਪਿਛਲੇ ਦਿਨੀ ਜਿਹੜੇ ਨੇ Sandip Singh Sunny, ਜਿਨ੍ਹਾਂ ਉੱਤੇ ਕਾਫੀ ਤਸ਼ੱਦਦ ਕੀਤਾ ਗਿਆ ਪੰਜਾਬ ਪੁਲਿਸ ਵੱਲੋਂ ਪਟਿਆਲਾ ਦੀ ਜੇਲ੍ਹ ਦੇ ਵਿੱਚ, ਜਿਨ੍ਹਾਂ ਨੇ ਸੂਬਾ ਸਿੰਘ ਨੂੰ, ASI ਸੂਬਾ ਸਿੰਘ ਨਾਲ ਜਿਹੜੀ ਹੈ ਉਹਨਾਂ ਦੀ ਥੋੜੀ ਜੀ ਗੜਬੜ ਹੋਈ। ਸੂਬਾ ਸਿੰਘ ਨੇ ਵੀ ਕੋਈ ਚੰਗੇ ਕੰਮ ਨਹੀਂ ਕੀਤੇ ਸੀ, ਉਹ ਵੀ ਜਿਹੜੇ ਨੇ ਕਾਫੀ ਲੰਮੇ ਸਮੇਂ ਤੋਂ ਜਿਹੜੇ ਨੇ ਆਪਣੀ ਜੇਲ੍ਹ ਭੁਗਤ ਰਹੇ ਸੀ, ਕਿਉਂਕਿ ਉਹਨਾਂ ਨੇ ਵੀ ਕਾਫੀ ਲੋਕਾਂ ਦੇ ਧੀਆਂ ਪੁੱਤਰਾਂ ਨੂੰ ਜਿਹੜਾ ਹੈ ਘਰਾਂ ਦੇ ਵਿੱਚੋਂ ਕੱਢ ਕੇ ਝੂਠੇ ਐਨਕਾਊਂਟਰ ਕੀਤੇ ਸੀ। ਲੇਕਿਨ Sandip Singh Sunny ਦਾ ਨਾਮ ਵੀ ਆ ਰਿਹਾ ਹੈ ਕਿ ਉਹ ਭਾਈ Amritpal ਖਾਲਸਾ ਜੀ ਦੇ ਜਿਹੜੇ ਨੇ ਤਰਨਤਾਰਨ 2 ਜਿਹੜੇ ਨੇ ਜਿਮਨੀ ਚੋਣਾਂ ਵਾਸਤੇ ਖੜੇ ਹੋ ਸਕਦੇ ਨੇ ਤੇ ਉਹਨਾਂ ਵੱਲੋਂ ਚੋਣਾਂ ਵੀ ਲੜੀਆਂ ਜਾ ਸਕਦੀਆਂ ਨੇ। ਇਹ ਕਨਸੋਆਂ ਅੰਦਰੋਂ ਅੰਦਰ ਚੱਲ ਰਹੀਆਂ ਨੇ। ਲੇਕਿਨ ਇੱਕ ਇਹਦਾ ਪੱਖ ਹੋਰ ਹੈ, ਜਿਹੜੇ Sandip Singh Sunny ਨੇ ਉਹਨਾਂ ਦੇ ਜਿਹੜੇ ਮਾਤਾ ਪਿਤਾ ਨੇ, ਉਹਨਾਂ ਦਾ ਜਿਹੜਾ ਪਰਿਵਾਰ ਹੈ, ਉਹਨਾਂ ਵੱਲੋਂ ਸਾਫ਼ ਕਿਹਾ ਜਾ ਰਿਹਾ ਹੈ ਕਿ ਜੇਕਰ Sandip Singh Sunny ਜਿਮਨੀ ਚੋਣ ਲੜਦੇ ਨੇ ਤਰਨਤਾਰਨ 2 ਤੋਂ ਤਾਂ ਉਹ ਇੱਕ ਆਜ਼ਾਦ ਉਮੀਦਵਾਰ ਲੜਨਗੇ।
ਉਹ ਕਿਸੇ ਵੀ ਪਾਰਟੀ ਵੱਲੋਂ ਨਹੀਂ ਲੜਨਗੇ, ਚਾਹੇ ਉਹ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਹੋਵੇ ਤੇ ਭਾਵੇਂ ਉਹ ਪਾਰਟੀ ਹੋਵੇ ਜਿਹੜੇ ਨੇ ਨਵੇਂ ਸ਼੍ਰੋਮਣੀ ਅਕਾਲੀ ਦਲ ਦੇ ਬਣੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ। ਯਾਨੀ ਕਿ ਜੇਕਰ ਗੱਲ ਕਰੀਏ ਕੁੱਲ ਮਿਲਾ ਕੇ ਤਾਂ ਜਿਹੜੇ ਨੇ Sandip Singh Sunny ਵੱਲੋਂ ਵੀ ਨਾਂਹ ਹੀ ਕੀਤੀ ਜਾ ਰਹੀ ਹੈ। ਉਹਨਾਂ ਦਾ ਪਰਿਵਾਰ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ ਜਿਹੜਾ ਹੈ ਪਾਰਟੀ ਵੱਲੋਂ Sandip Singh Sunny ਨੂੰ ਚੋਣ ਮੈਦਾਨ 'ਚ ਨਹੀਂ ਉਤਾਰੇਗੀ। ਹੁਣ ਸਭ ਤੋਂ ਵੱਡਾ ਪੰਥਕ ਦੇ ਲੋਕ ਨੇ, ਸਿੱਖ ਭਾਈਚਾਰੇ ਦੇ ਲੋਕ ਨੇ, ਸਵਾਲ ਮੁੱਛ ਦਾ ਬਣ ਗਿਆ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਭਾਈ ਅੰਮ੍ਰਿਤਪਾਲ ਖਾਲਸਾ ਜੀ ਵੱਲੋਂ ਕੌਣ ਉਮੀਦਵਾਰ ਉਤਾਰਿਆ ਜਾਏਗਾ ਜਿਮਨੀ ਚੋਣਾਂ ਵਾਸਤੇ ਤਰਨ ਤਾਰਨ ਤੋਂ, ਕਿਉਂਕਿ ਤਰਨ ਤਾਰਨ ਤੋਂ ਜੇਕਰ ਜਿਮਨੀ ਚੋਣਾਂ ਲਈ ਇੱਕ ਭਾਈ ਅੰਮ੍ਰਿਤਪਾਲ ਖਾਲਸਾ ਜੀ ਕਿਹੜਾ ਮੁੱਖ ਚਿਹਰਾ ਉਤਾਰਦੇ ਨੇ, ਕਿਉਂਕਿ ਪਿੱਛੇ ਕੁ ਜੇਕਰ ਗੱਲ ਕਰੀਏ ਜਿਹੜੇ ਭਾਈ ਸਰਬਜੀਤ ਸਿੰਘ ਖਾਲਸਾ ਨੇ ਫਰੀਦਕੋਟ ਤੋਂ ਜਿਹੜੇ ਐਮਪੀ ਨੇ, ਉਹਨਾਂ ਨੇ ਵੀ ਇਹ ਗੱਲ ਕਹੀ ਕਿ ਜੇਕਰ ਪੰਥ ਦੇ ਨਾਲ ਜੁੜੇ ਲੋਕ, ਪੰਥ ਦੇ ਨਾਲ ਜਿਹੜੇ ਨੇ ਸਿੱਖ ਭਾਈਚਾਰੇ ਦੇ ਲੋਕ ਸਾਡੇ ਨਾਲ ਖੜੇ ਨੇ, ਅਸੀਂ ਇਹਨਾਂ ਚੋਣਾਂ ਵਿੱਚੋਂ ਲੀਡ ਵੀ ਕਰ ਸਕਦੇ ਹਾਂ, ਕਿਉਂਕਿ ਲੋਕ ਕਿਤੇ ਨਾ ਕਿਤੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਨੂੰ ਕਾਫੀ ਪਸੰਦ ਕਰਦੇ ਨੇ। ਨੌਜਵਾਨ ਪੀੜ੍ਹੀ ਭਾਈ ਅੰਮ੍ਰਿਤਪਾਲ ਖਾਲਸਾ ਜੀ ਨਾਲ ਜੁੜੀ ਹੋਈ ਹੈ। ਖਡੂਰ ਸਾਹਿਬ ਤੋਂ 1,97,000 ਵੋਟਾਂ ਪਾ ਕੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਨੂੰ ਪੰਥਕ ਨੇ ਵਿਖਾ ਦਿੱਤਾ ਕਿ ਲੋਕਾਂ ਦੇ ਅੰਦਰ ਕਿੰਨੀ ਜ਼ਿਆਦਾ ਜਿਹੜੇ ਨੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਜਿਹੜੀ ਹੈ ਇੱਜ਼ਤ ਹੈ। ਤੇ ਦੂਸਰੇ ਪਾਸੇ ਤੁਹਾਨੂੰ ਗੱਲ ਦੱਸੀਏ, ਹੁਣ ਵੇਖਣਾ ਇਹ ਹੋਵੇਗਾ ਕਿ ਜਿੱਥੇ ਸੁਖਬੀਰ ਸਿੰਘ ਬਾਦਲ ਨੇ ਆਪਣਾ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੌਰ ਨੂੰ ਉਤਾਰਿਆ ਹੈ, ਤਾਂ ਹੁਣ ਤਰਨ ਤਾਰਨ 2 ਹਲਕਾ ਤੋਂ ਕੌਣ ਉਤਾਰਿਆ ਜਾਵੇਗਾ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਪਾਰਟੀ ਵੱਲੋਂ। ਧੰਨਵਾਦ।